ਕਦੋਂ ਤੁਸੀਂ ਅਮਰੀਕਾ ਗਏ ਸੀ ਮੈਂ 27 27 ਜਨਵਰੀ ਨੂੰ ਬਾਰਡਰ ਕ로ਸ ਕੀਤਾ ਹੈ ਅਮਰੀਕਾ ਦਾ ਕਿਵੇਂ ਤੁਸੀਂ ਉੱਥੇ ਫੜੇਗੇ ਕਿਵੇਂ ਤੁਹਾਨੂੰ ਡਿਪੋਰਟ ਕੀਤਾ ਕੀ ਗੱਲ ਹੋਈ ਜਿੱਦਾਂ ਹੀ ਅਸੀਂ ਬਾਰਡਰ ਕ로ਸ ਕੀਤਾ ਪਹਾੜੀਆਂ ਪਹਾੜੀ ਇਲਾਕਾ ਸੀਗਾ ਦੋ ਤਿੰਨ ਦਿਨ ਲੱਗੇ ਤੇ ਦੋ ਤਿੰਨ ਘੰਟੇ ਸੋਰੀ ਲੱਗੇ ਹੈ ਅਸੀਂ ਜਿੱਦਾਂ ਰੋਡ ਤੇ ਚੜੇ ਉਦਾਂ ਹੀ ਪੁਲਿਸ ਆ ਗਈ ਉਹਨਾਂ ਨੇ ਸਾਨੂੰ ਫੜ ਲਿਆ ਦੇ ਫੜ ਕੇ ਸਾਨੂੰ ਚੌਂਕੀ ਲੈ ਗਏ ਉੱਥੇ ਦੋ ਤਿੰਨ ਘੰਟੇ ਰੋਕਿਆ ਉਸ ਬਾਅਦ ਸਾਨੂੰ ਕੈਂਪ ਚ ਲੈ ਗਿਆ ਉੱਥੇ ਸਾਡੀ ਕੋਈ ਕਾਰਵਾਈ ਨਹੀਂ ਹੋਈ ਉਹਨਾਂ ਲੈ ਕੇ ਫਿੰਗਰ ਕਰਾਏ ਫੋਟੋ ਕੀਤੇ ਐਂਡ ਸਿਗਨੇਚਰ ਹੋਏ ਉਸ ਤੋਂ ਬਾਅਦ ਸਾਨੂੰ ਕੈਂਪਸ ਵਰਤਦਾ 15 18 ਦਿਨ ਸਾਨੂੰ ਉੱਥੇ ਵਿੱਚ ਰੱਖਿਆ ਕੋਈ ਸਾਡੇ ਬਿਆਨ ਨਹੀਂ ਹੋਈ ਕੋਈ ਕੁਝ ਨਹੀਂ ਹੋਇਆ ਸਾਨੂੰ ਉਹਨਾਂ ਨੇ ਕੱਲ ਪਰਸੋ ਅੱਜ ਹੀ ਆਏ ਪਰਸੋ ਉਹਨਾਂ ਨੇ ਕਿਹਾ ਕਿ ਤੁਹਾਨੂੰ ਦੂਜੇ ਕੈਂਪ ਸ਼ਿਫਟ ਕਰਨ ਲੱਗਿਆ ਤੇ ਸਾਨੂੰ ਜਦੋਂ ਫਲਾਈਟ 'ਚ ਬੈਠ ਗਏ ਉਦੋਂ ਨਾਲੇ ਸਾਨੂੰ ਕਿਹਾ ਕਿ ਤੁਹਾਨੂੰ ਇੰਡੀਆ ਵਾਪਸ ਭੇਜਣ ਲੱਗਿਆ ਤਾਂ ਤੁਸੀਂ ਇੱਥੋਂ ਕਿਵੇਂ ਗਏ ਤੁਹਾਡੇ ਮਾਪਿਓ ਨੇ ਕਿੰਨੇ ਪੈਸੇ ਲਾ ਕੇ ਮਗਲ ਭੇਜੇ ਕੋਈ ਜ਼ਮੀਨ ਦਾ ਇਹਦੇ ਵਿੱਚ ਕਿੰਨੇ ਸਭਾ ਤਕਰੀਬਨ 45-40 ਲੱਖ ਰੁਪਏ ਲੱਗੇ ਕਿੱਥੋਂ ਲਿਆ ਪੈਸਾ ਜ਼ਮੀਨ ਵੇਚੀ ਐ 2 ਕਿਲੇ ਕੋਈ ਰਿਸ਼ਤੇਦਾਰ ਦਾ ਫੜਕੇ ਵਿਆਹ ਚੱਕਿਆ ਤੁਹਾਡੀ ਗਵਰਨਮੈਂਟ ਨਾਲ ਵੀ ਗੱਲ ਹੋਈ ਏ ਕੀ ਕਿੰਨੀ ਗੋਮ ਗਵਰਨਮੈਂਟ ਨੇ ਇਹੋ ਕਿਹਾ ਵੀ ਵਾਅਦਾ ਵਾਅਦੇ ਸੀ ਕਾਰਵਾਈ ਕਰਾਂਗੇ ਜਿੱਦਾਂ ਵੀ ਹੋਇਆ ਤੁਸੀਂ ਹੁਣ ਕੀ ਚਾਹੁੰਦੇ ਅਸੀਂ ਹੁਣ ਇਹੋ ਹੀ ਚਾਹੁੰਦੇ ਵੀ ਸਾਡੀ ਵਾਅਦਾ ਮਦਦ ਕੀਤੀ ਜਾਵੇ ਜਿੱਦਾਂ ਮੇਰੇ ਮਾਪਿਆਂ ਨੇ ਜ਼ਮੀਨ ਵੇਚ ਕੇ ਕਰਜ਼ਾ ਚੱਕ ਕੇ ਮੈਨੂੰ ਭੇਜਿਆ ਸੀ ਕਿ ਕੁਝ ਬਣ ਜਾਊਗਾ ਪਰ ਉੱਥੋਂ ਦੀ ਸਰਕਾਰ ਦੇ ਜਿੱਦਾਂ ਦੇ ਵੀ ਰੋਲ ਸਾਨੂੰ ਵਾਪਸ ਭੇਜ ਦਿੱਤਾ ਗਿਆ ਇੰਡੀਆ ਤੁਸੀਂ ਉੱਥੇ ਇਧਰੋਂ ਕਦੋਂ ਗਏ ਸੀਗੇ ਤੇ ਕਿਵੇਂ ਕਿੰਨੇ ਚਿਰ ਚੋਂ ਉੱਥੇ ਤੁਸੀਂ ਪਹੁੰਚੇ ਮੈਂ ਤਾਂ 17 ਦਸੰਬਰ ਨੂੰ ਗਿਆ ਸੀਗਾ ਤੇ तकरीबन ਮੈਂ ਮਹੀਨੇ ਡੇਢ ਦੇ ਵਿੱਚ ਮੈਂ ਬੋਡੋ ਕਰਸ ਕਰ ਲਿਆ ਸੀ ਕਿਹੜੇ ਰੂਟ ਤੋਂ ਨਹੀਂ ਕਿਧਰੋਂ ਦੀ ਗਈ ਸੀ ਤੁਸੀਂ ਇੱਥੋਂ ਪਹਿਲੇ ਇੰਡੀਆ ਚੋਂ ਕਿੱਧਰ ਗਏ ਇੱਥੋਂ ਪਹਿਲਾਂ ਮੈਂ ਮਲੇਸ਼ੀਆ ਗਿਆ ਸੀ ਮਲੇਸ਼ੀਆ ਹਫਤਾ ਲੈ ਕੇ ਵਾਪਸ ਆ ਬੰਬੇ 10 ਦਿਨ ਬੰਬੇ ਰੁਕਿਆ ਬੰਬੇ ਤੋਂ ਐਸਟਰਡਮ ਐਸਟਰਡਮ ਤੋਂ ਉਪਨਾਮਾ ਗਿਆ ਸੀਗਾ ਉਪਨਾਮਾ ਤੋਂ ਤਾਪਾਜੁਲਾ ਤਾਪਾਜੁਲਾ ਤੋਂ ਮੁਕਸੀਕੋ ਸਿਟੀ ਮੁਕਸੀਕੋ ਸਿਟੀ ਤੋਂ 3-4 ਦਿਨ ਲੱਗੇ ਉਹਨੇ ਸਾਨੂੰ ਟੈਕਸੀਆਂ ਰਾਈ ਅੱਗੇ ਲੈ ਕੇ ਗਿਆ ਤੇ ਬਾਰਡਰ ਕਰਾਸ ਕਰਾਇਆ ਬਾਰਡਰ ਕਿਹੜਾ ਉਪਰੋਂ ਕਰਾਸ ਕਰਾਇਆ ਜਾਂ ਕਿ ਤੋਂ ਨਹੀਂ ਨਹੀਂ ਬਾਰਡਰ ਨੀਚੋਂ ਹੈ ਤਾਰ ਸੀਗੀ ਤਾਰ ਦੇ ਨੀਚੋਂ ਟਪਾਤਾ ਸੀ ਟੋਟਲ ਕਿੰਨੇ ਦਿਨ ਹੁਣ ਤੁਸੀਂ ਉੱਥੇ ਕਿੰਨੇ ਮਹੀਨੇ ਲਗਾ ਕੇ ਆਏ ਟੋਟਲ ਮੈਨੂੰ ਕਰ ਨਿਕਲਦੇ ਆ ਤੇ ਅੱਜ ਤੱਕ ਮੈਨੂੰ ਤਕਰੀਬਨ 2 ਕੁ ਮਹੀਨੇ ਹੋ ਗਏ ਤੁਸੀਂ ਉਹ ਅਮਰੀਕਾ ਗਵਰਨਮੈਂਟ ਨੂੰ ਰਿਕੁਐਸਟ ਨਹੀਂ ਕੀਤੀ ਕਿ ਤੁਸੀਂ ਤੁਹਾਡੇ ਨਾਲ ਨਜਾਇਜ਼ ਹੋਏ ਉਹਨਾਂ ਨੂੰ ਅਸੀਂ ਬਹੁਤ ਰਿਕੁਐਸਟ ਕੀਤੀ ਜੋ ਵੀ ਪੁੱਛਦੇ ਸੀ ਸਾਨੂੰ ਕਦੇ ਕਹਿ ਦਿੰਦੇ ਸੀ ਤੁਹਾਨੂੰ ਇੱਥੇ ਰਿਲੀਜ਼ ਕਰ ਦਾਂਗੇ ਨੈਕਸਟ ਕੈਂਪੇਸਟ ਸੇਟ ਦਾਂਗੇ ਉੱਥੋਂ ਤੁਸੀਂ ਆਪਣਾ ਵਕੀਲ ਕਰ ਲਿਓ ਜਿੱਦਾਂ ਵੀ ਸਾਡੇ ਕੋਈ ਬਿਆਨ ਨਹੀਂ ਹੋਈ ਕੋਈ ਸੁਣਵਾਈ ਨਹੀਂ ਹੋਈ ਤਾਂ ਉਹਨਾਂ ਨੇ ਤੁਹਾਡੇ ਧੱਕਾ ਕੀਤਾ ਹੱਥਕੜੀਆਂ ਵੀ ਲੱਗਾਈ ਹਾਂ ਜੀ ਉਹਨਾਂ ਨੇ ਸਾਡੇ ਪੈਰਾਂ ਤੇ ਹੱਥਕੜੀਆਂ ਲਾਈਆਂ ਹੱਥਾਂ ਤੇ ਇਦਾਂ ਸੰਗਲ ਪਾਏ ਹੋਏ ਸੀਗੇ ਤਾਂ ਤੁਹਾਡੇ ਮੋਬਾਈਲ ਵਗੈਰਾ ਸੀਗੇ ਜਿਹੜੇ ਮੋਬਾਈਲ ਵਗੈਰਾ ਜਿੱਦਣ ਅਸੀਂ ਬਾਰਡਰ ਕਰਾਸ ਕੀਤਾ ਉਦੋਂ ਹੀ ਉਹਨਾਂ ਨੇ ਜਮ੍ਹਾਂ ਕਰਲੇ ਸੀਗੇ ਸਾਨੂੰ ਨਾਲ 18-20 ਦਿਨ ਕੈਂਪ ਵਿੱਚ ਰੱਖਿਆ ਕੋਈ ਵੀ ਸਾਡੀ ਗੱਲਬਾਤ ਨਹੀਂ ਹੋਈ ਪਿੱਛੇ ਪਰਿਵਾਰ ਨਾਲ ਕੀ ਗੁਲ ਅਮਰੀਕਾ ਗਵਰਨਮੈਂਟ ਨੂੰ ਵੀ ਕੁਝ ਕਹਿਣਾ ਚਾਹੁੰਗੇ ਕਿ ਉਹਨਾਂ ਨੇ ਇਹਨਾਂ ਜਿਹੜਾ ਇੰਡੀਅਨਸ ਨਾਲ ਧੱਕਾ ਕਰ ਰਹੇ ਨੇ ਅਮਰੀਕਾ ਗਵਰਨਮੈਂਟ ਸਾਨੂੰ ਅਸੀਂ ਹੁਣ ਕੀ ਕਹਿਣਾ ਚਾਹੁੰਦੇ ਜਿੱਦਾਂ ਦੇ ਵੀ ਉਹਨਾਂ ਦੇ ਰੂਲ ਹੋਏ ਉਹਨਾਂ ਨੇ ਕੀਤਾ ਪਰ ਬਹੁਤ ਹੀ ਧੱਕਾ ਕੀਤਾ ਇੰਡੀਅਨ ਨਾਲ ਲੋਕਾਂ ਨੇ ਆਪਦੇ ਘਰ ਵੇਚ ਕੇ ਜ਼ਮੀਨਾਂ ਵੇਚ ਕੇ ਗਏ ਸੀ ਕਿ ਚਲ ਕੁਝ ਬਣ ਜਾਏਗਾ ਮਾਪੇ ਉਹ ਕੋਈ ਸੌਕੇ ਹੋ ਜਾਣਗੇ ਪਰ ਨਹੀਂ ਹੋਰ ਗੱਲ ਬਣੀ ਨਹੀਂ ਆਮ ਦਾ ਲੜਕਾ ਜੀ ਜੋਗਿੰਦਰ ਸਿੰਘ ਦਾ ਜੀ ਤੇ ਇਹ ਅਮਰੀਕਾ ਗਿਆ ਸੀ ਜੀ ਕਿੰਨੇ ਪੈਸੇ ਲਾ ਕੇ ਗਿਆ ਸੀ 50 ਲੱਖ ਤਰੀਕ ਲੱਗ ਗਏ ਤਾਂ ਕਿਵੇਂ ਹੁਣ ਵਾਪਸ ਆ ਗਿਆ ਤਾਂ ਕੀ ਮੰਗਤ ਮੰਗ ਕਰਦੇ ਅਸੀਂ ਵੀ ਇਹਨਾਂ ਨੂੰ ਕੋਈ ਰੋਜ਼ਗਾਰ ਵਾਸਤੇ ਕੰਮ ਦਿੱਤਾ ਜਾਵੇ ਇਹਨਾਂ ਬੱਚਿਆਂ ਨੂੰ ਜੇ ਸਰਕਾਰਾਂ ਰੋਜ਼ਗਾਰ ਦੇਣ ਇਥੇ ਇਹ ਬੱਚੇ ਜਾਣ ਕਿਉਂ ਜਾਨ ਕਿਉਂ ਤੇ ਸਰਕਾਰਾਂ ਕੰਮ ਨਹੀਂ ਦੇ ਰਿਹਾ ਤੇ ਕੰਮ ਨਹੀਂ ਹੈਗੇ ਜੀ ਕੋਈ ਜੇ ਕੋਈ ਪੈਸੇ ਲਾ ਕੇ 40 50 ਲੱਖ ਤੇ ਕੰਮ ਸ਼ੁਰੂ ਕਰਦਾ ਉਹ ਕੰਮ ਇਥੇ ਚੱਲਦੇ ਨਹੀਂ ਜੀ ਤੇ ਅਸੀਂ ਤਾਂ ਇਹ ਕਹਿੰਨੇ ਵੀ ਇਹਨਾਂ ਨੂੰ ਕੋਈ ਰੋਜ਼ਗਾਰ ਵਾਸਤੇ ਨੌਕਰੀ ਦਿੱਤੀ ਜਾ ਕੋਈ ਜਿਹੜੇ ਹੋਰ ਵੀ ਬੱਚੇ ਆ ਰਹੇ ਵਾਪਸ ਉਹਨਾਂ ਨੂੰ ਵੀ ਜਿਹੜੇ ਤੇ ਨੌਜਵਾਨ ਫਿਰਦੇ ਸਾਰੇ ਸਾਰਿਆਂ ਨੂੰ ਕੰਮ ਲਾਇਆ ਜਾਵੇ ਦਿੱਤਾ ਜਾਵੇ ਤੇ ਸਰਕਾਰਾਂ ਨੂੰ ਇਹੀ ਬੇਨਤੀ ਮੇਰੀ ਤਾਂ ਜੀ ਅਮਰੀਕਾ ਕੋਈ ਭੇਜਿਆ ਕਿਵੇਂ ਭੇਜਿਆ ਸੀ ਅਸੀਂ ਜੰਟ ਦਾ ਹੀ ਪੇਜ ਹੈ ਜੰਟ ਕਹਿੰਦਾ ਸੀ ਵੀ ਇੱਕ ਨੰਬਰ ਹੀ ਪੇਜਾਂਗੇ ਉਹਨਾਂ ਦੇ ਅੱਗੇ ਜਾ ਕੇ ਨਹੀਂ ਕੋਈ ਜਮੀਨ ਸੀ ਜ਼ਮੀਨ ਤਾਂ ਇਹ ਚੀਜ਼ ਪਹਿਲੀ ਜਾਣੇ ਰੱਖੀ ਕੋਈ ਵਿਆਜ ਤੇ ਪੈਸੇ ਚੁੱਕ ਕੇ ਤੇ ਵਿਆਹ ਤੇ ਕੋਲ ਕੋਈ ਰਿਸ਼ਤੇਦਾਰਾਂ ਕੋਲ ਫੜੇ ਕੋਈ ਅੱਜ ਤੁਹਾਡਾ ਬੇਟਾ ਵਾਪਸ ਆਇਆ ਕਿਵੇਂ ਲੱਗ ਰਿਹਾ ਹੈ ਅੱਜ ਸਾਨੂੰ ਬਹੁਤ ਮਸਹੂਰ ਹੋ ਰਿਹਾ ਜੀ ਬੇਟਾ ਸਾਡਾ ਘਰੇ ਆ ਗਿਆ ਬਹੁਤ ਦੁਖ ਦੀ ਗੱਲ ਹੈ ਇਕਦਮ ਵੀ ਮਾਪੇ ਸਾਰੇ ਹਾਂ ਹਾਂ ਇਹ ਤਾਂ ਮਾਪਿਆਂ ਨੇ ਸਾਰੇ ਵਾਤੇ ਤੇ ਪੇਜਾ ਸੀ ਚੱਲ ਬੱਚਾ ਬਾਹਰ ਜਾ ਕੇ ਕੋਈ ਕੰਮ ਕਰੇਗਾ ਚੱਲ ਕਰਦਾ ਸੰਖੋ ਹੋਏਗਾ ਤਾਂ ਕਿ ਇੰਨਾ ਕਰਜ਼ਾ ਤੁਹਾਡੇ ਸਿਰ ਚੜ ਗਿਆ ਹੈਗਾ ਕੀ ਤੁਸੀਂ ਗਵਰਨਮੈਂਟ ਤੋਂ ਕੀ ਡਿਮਾਂਡ ਕਰੋਗੇ ਅਸੀਂ ਇਹ ਹਾਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀ ਸਹਾਇਤਾ ਕੀਤੀ ਜਾਵੇ ਜਿਹੜਾ ਕਰਜ਼ਾ ਸਿਰ ਚੜਿਆ ਹੈ ਕੋਈ ਹੱਲ ਹੋ ਜਾਏਗਾ ਪਾ